ਸਾਰਿਆਂ ਨੂੰ ਜੀ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਹੈਪੀ ਦੀਵਾਲੀ ਜੀ ਸਾਰਿਆਂ ਨੂੰ। ਸਟਾਫ ਨੂੰ ਵੀ ਦਿੰਦੇ ਆ ਵਧਾਈਆਂ। ਹਾਂਜੀ, ਸਤਿ ਸ੍ਰੀ ਅਕਾਲ ਚਾਚਾ, ਸਤਿ ਸ੍ਰੀ ਅਕਾਲ।
ਹੈਪੀ ਦੀਵਾਲੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਲ ਭਾਜੀ।
ਸਾਰੇ ਵੀਰਾਂ ਨੂੰ ਜੀ।
ਮੈਂ ਬਲ ਭਾਜੀ ਕੱਢੇ ਹੋਏ ਆ, ਕੀ ਹੋ ਗਿਆ ਇਹਨਾਂ ਨੂੰ?
ਬਲ ਖਰਾਬ ਹੋ ਗਿਆ ਤਾਂ ਬਲ ਲਾਇਆ।
ਬਲ ਖਰਾਬ ਹੋ ਗਿਆ ਤਾਂ। ਸੋ ਬਾਕੀ ਜੀ ਇਸ ਵਾਰ ਦੀਵਾਲੀ ਬਾਰੇ ਪਹਿਲਾਂ ਦੋ ਗੱਲਾਂ ਆਪਾਂ ਨੇ ਕਰਨੀਆਂ ਨੇ। ਚਾਚਾ, ਜਦੋਂ ਦੀ ਆਪਣੀ ਸੋਝੀ ਸੰਭਲੀ ਹੈ, ਦੀਵਾਲੀ ਹਮੇਸ਼ਾ ਇੱਕ ਦਿਨ ਦੀ ਓ ਰਹੀ ਹੈ।
ਇੱਕੋ ਦਿਨ ਹੁੰਦੀ ਹੈ।
ਇਸ ਵਾਰ ਥੋੜਾ ਜਿਹਾ ਪਾਰਟੀਸ਼ਨ ਕਰਤਾ।
ਕਿਵੇਂ?
ਆਪਣੇ ਹਿੰਦੂ ਭਾਈਚਾਰੇ ਦੀ 20 ਤਰੀਕ ਨੂੰ, 21 ਤਰੀਕ ਨੂੰ ਆਪਣੇ ਸਿੱਖ ਭਾਈਚਾਰੇ ਦੀ ਆ ਗਈ। ਸੋ ਸਰਕਾਰਾਂ ਤਾਂ, ਪੋਲੀਟਿਕਸ ਤਾਂ ਪਹਿਲਾਂ ਹੀ ਇਹ ਚੀਜ਼ਾਂ ਚਾਹੁੰਦੀਆਂ ਨੇ, ਹਨਾ ਕਿ ਨਹੀਂ ਸੋਨੀ ਬਾਈ?
ਸਿੱਖ ਇਤਿਹਾਸ ਨਾਲ ਚੱਲਣਾ ਚਾਹੀਦਾ।
ਦੋ ਦਿਨਾਂ ਚ ਵੰਡਤਾ ਇਹ, ਸਮਝ ਲੈ 20 ਤਰੀਕ ਦਾ ਵੀ ਵੰਡਤਾ ਤੇ 21 ਦਾ ਵੀ ਵੰਡਤਾ।
ਦਾ ਵੀ ਵੰਡਤਾ। ਹੁਣ ਫਿਰ ਰੀਸੋ ਰੀਸ ਮਨਾਉਣਗੇ ਸਾਰੇ 21 ਦੀ ਉਹ।
ਹਾਂ।
ਸਾਰੇ 21 ਦੀ ਦੀਵਾਲੀ ਮਨਾ ਰਹੇ ਐਤਕੀ।
ਬਿਲਕੁਲ, ਬਿਲਕੁਲ। ਸੋ ਬਾਕੀ ਇਹ ਗਲਤ ਹੈ, ਮਤਲਬ ਇਹ ਗਲਤ ਹੈ, ਇਹ ਐਵੇਂ ਹੋਣਾ ਤਾਂ ਚਾਹੀਦਾ ਨਹੀਂ।
ਪਿਛਲੇ ਸਾਲ ਵੀ ਤਾਂ 31 ਦੀ ਕਹੀ ਗਏ ਦੀਵਾਲੀ ਪਹਿਲਾਂ, ਫਿਰ ਕਹਿੰਦੇ 1 ਦੀ ਆ, ਫਿਰ 1 ਨੂੰ ਮਨਾਈ ਸਾਰਿਆਂ ਨੇ।
ਫਿਰ 1 ਨੂੰ ਮਨਾਈ। ਤੇ ਅੱਜ ਦੀਵਾਲੀ ਮਨਾਉਣੀ ਹੈ ਜੀ, ਵੀਡੀਓ ਪੈਣੀ ਹੈ ਦੀਵਾਲੀ ਤੋਂ ਅਗਲੇ ਦਿਨ। ਤੇ ਅੱਜ ਕਿੰਨਾ ਕੁ ਕੰਮ ਹੈ, ਕਿਵੇਂ ਸਿਸਟਮ ਅੱਜ?
ਸਿਸਟਮ ਤਾਂ ਆਇਆ, ਆਪਣੇ ਬਰਾਸ ਖੜੇ ਆ ਆਪਣੇ 12 ਕਿੱਲੇ।
ਹਾਂ।
ਆਪਾਂ ਨੇ ਉਹ ਵੱਢ ਕੇ ਆਉਣੇ ਆ।
ਠੀਕ ਹੈ, ਬਾਕੀ ਪਿੰਡ ਵੱਢਣੇ
ਆ। ਇਹਦੀ ਪੱਪੇ ਬਾਈ ਦੀ ਆ ਵੱਢਣੇ ਨੂੰ।
ਬਸ ਠੀਕ ਹੈ। ਅੱਧੀ ਦਿਹਾੜੀ ਤੇ ਵਿਹਲੇ।
ਅੱਧੀ ਦਿਹਾੜੀ ਦੇ ਵਿਹਲੇ।
ਸੋਨੀ, ਮੈਨੂੰ ਤਾਂ ਪਹਿਲਾਂ ਵਿਹਲਾ ਕਰ ਦੂੰਗਾ ਮੈਂ, ਮੈਨੂੰ ਕਰ ਦੂੰਗੇ।
ਅੱਧੀ ਛੁੱਟੀ ਸਾਰੀ ਵੱਢ ਦੇ ਜਿੰਨਾ
ਹੈਗੀ ਸਾਰੀ ਕਹਾਣੀ ਨਿਆਣੇ ਦੇ ਘੋੜੇ ਦੀ ਸਵਾਰੀ।
ਕੱਲ ਕੰਮ ਬਹੁਤ ਕਰਵਾਇਆ ਇਹਨੇ, ਕੱਲ ਮੇਰਾ ਦਮ ਤੋੜਤਾ ਚਾਚਾ। ਕੱਲ ਕਟਰੇ ਤਾਰੀ ਗਏ ਸਾਰੀ ਦਿਹਾੜੀ।
ਚੱਲ ਕੋਈ ਨਾ।
10-12 ਕਿੱਲੇ ਵੱਢਿਆ ਕੱਲ, ਚਾਰ ਜਗ੍ਹਾ ਕਟਰ ਤਾਰਿਆ ਕੱਲ। ਤੇ ਇੱਧਰ ਬੇਲਰ ਹੈ ਜੀ ਆਪਣੇ ਕੋਲੇ, ਬੇਲਰ ਦਾ ਪੂਰਾ ਦੜੂਕਾ ਐਨ, ਮਤਲਬ ਵੀ ਰੋਜ਼ ਦੀ ਰੋਜ਼ 35 ਕਿੱਲੇ, 37 ਕਿੱਲੇ, 35 ਕਿੱਲੇ, 40 ਕਿੱਲੇ ਐਂ ਰਗੜਦਾ ਇਹ। ਤੇ ਗੱਠ ਗੁੱਠ ਵੀ ਵਧੀਆ ਬੰਨ੍ਹਦਾ ਹੈ। ਇਹ ਕਿਕੋਰੀਆ ਦਾ ਜੀ, ਕੋਈ ਸ਼ਸ਼ੋਰੀਆ, ਪਤਾ ਨਹੀਂ ਕਿਆ ਕੁਛ ਕਹਿ ਦਿੰਦੇ ਆ, ਪਰ ਬਟ ਜਣੀ ਜਗਤਜੀਤ ਦਾ ਇਹ ਕੋਲੈਬੋਰੇਸ਼ਨ ਚ ਬਣਿਆ ਹੋਇਆ ਇਹ, ਬਾਹਰਲੀ ਇਟਾਲੀਅਨ ਕੰਪਨੀ ਦੇ ਨਾਲ, ਮੇਡ ਇਨ ਇਟਲੀ। ਤੇ ਬੇਲਰ ਬੜਾ ਕੰਮ ਦਾ ਇਹ, ਦੂਜੇ ਨਿਊ ਹਾਲੈਂਡ ਦੇ ਜਾਂ ਅਦਰ ਬੇਲਰਾਂ ਨਾਲੋਂ ਵੱਡਾ ਵੀ ਆ ਇਹ। ਆ ਚਾਬੀ ਚੱਕੋ, ਇੱਕ ਚਾਬੀ ਪਈ ਆ ਚਾਚਾ। ਹਾਂ, ਤੇ ਇਹ ਬੇਲਰ ਦੂਜਿਆਂ ਨਾਲੋਂ ਵੱਡਾ ਹੈ, ਕੰਮ ਵਧੀਆ ਕਰਦਾ ਹੈ। ਜਣੀ ਟਰੈਕਟਰ ਇਹਨੂੰ ਵੀਰ ਕਹਿੰਦਾ ਵੀ ਛੋਟਾ ਹੀ ਲਾਉਣਾ ਆਪਾਂ ਨੇ, ਕਿਉਂਕਿ ਵੱਡਾ ਟਰੈਕਟਰ ਥੋੜੀ ਜਿਹੀ ਇੱਕ ਬ੍ਰੇਕ ਡਾਊਨ ਕੱਢੀ ਜਾਂਦਾ, ਇਹਦੇ ਨਟ ਨੁਟ ਤੋੜੀ ਜਾਂਦਾ। ਤੇ ਹੋਰ ਇਹਦੇ 'ਚ ਕੋਈ ਸਮੱਸਿਆ ਵਾਲੀ ਗੱਲ ਹੈ ਨਹੀਂ, ਬਸ ਉਹ ਟਾਈਮਿੰਗ ਜਿਹੀ ਮਿਲਾਉਣੀ ਪੈਂਦੀ ਹੈ ਇਹਦੇ, ਉਹ ਦੂਜੇ ਨਟ ਤੋੜ ਦਿੰਦਾ ਜਿਹੜੇ ਛੋਟੇ ਜਿਹੇ ਹੁੰਦੇ ਇੱਕ, ਤੇ ਉਹ ਤਾਂ ਤੋੜ ਦਿੰਦਾ ਵੀ ਕੋਈ ਅੱਗੇ ਨੁਕਸਾਨ ਨਾ ਕਰੇ, ਸੋ ਤਾਂ ਕਰਕੇ ਉਹ ਪਾਏ ਵੀ ਹੁੰਦੇ ਆ, ਫਿਰ ਬਚਾਅ ਰਹਿੰਦਾ। ਜਿਵੇਂ ਕ੍ਰੋਸ 'ਚ ਹੁੰਦੇ ਆ ਆਪਣੇ, ਆਪਾਂ ਸੁਪਰ ਸੀਡਰਾਂ 'ਚ ਦੇਖਦੇ ਆ, ਫਿਰ ਉਹ ਨਟ ਟੁੱਟ ਜਾਂਦੇ ਨਾ, ਤਾਂ ਕਰਕੇ ਸੇਫ ਰੱਖਦੇ ਆ। ਮੈਂ ਲਿਆਵਾਂ ਸਮਾਨ ਫਿਰ ਸਰਹੰਦ ਤੋਂ, ਹੈਨਾ? ਮੈਂ ਸਮਾਨ ਲਿਆਵਾਂ, ਫਿਰ ਜਾਂਚਦੇ ਹਾਂ ਅੱਗੇ ਦਾ ਆਪਾਂ।
ਬਾਕੀ ਸਾਰੇ ਖੋਲ।
ਕੱਢ ਉਹਨੂੰ ਬਾਹਰ ਕੱਢ।
ਲਓ ਜੀ, ਦੀਵਾਲੀ ਦਾ ਦਿਨ। ਗੋਗੀ ਪਿੰਡ ਚ ਤੂੰ ਜਾ, ਫਿਰ ਮੈਂ ਚਾਚਾ ਜੀ ਨੂੰ ਲੈ ਜਾਊਂਗਾ। ਜਾ ਤੂੰ। ਮੈਨੂੰ ਪੁਲ ਪਾਰ ਕਰਾ ਕੇ ਆਇਓ ਫਿਰ ਬਸ। ਆਓ ਚਲੋ, ਉਧਰੋਂ ਲੈ ਜਾਨਾ। ਦੀਵਾਲੀ ਕਿਵੇਂ, ਦੀਵਾਲੀ ਕਿਵੇਂ ਆ ਫਿਰ ਅੱਜ? ਹਰੇਕ ਸਾਲ ਵਾਲੀ ਵਾਂਗ ਹੋ ਗਈ। ਕੱਲ੍ਹ ਦੀਆਂ ਕੀ ਪਲੈਨਿੰਗਾਂ ਚੱਲਦੀਆਂ ਨੇ ਅੱਜ? ਵੀ ਸਿਰਫ 10 ਕਿੱਲੇ ਵੱਢ ਕੇ ਸਮਾਨ ਲਿਆਉਣਾ। ਚੱਲ ਚਾਚੇ ਉਹਨਾਂ ਨੇ ਵੀ।
ਤੇਰੇ ਫੜਨਾ ਹੱਥ ਦਾ ਫੋਨ।
ਉਹ ਥੱਲੇ ਵਾਲਾ ਕੱਢਤਾ ਕਿ ਨਹੀਂ?
ਕੀ ਕਹਿਣਾ ਚਾਹੁੰਦਾ ਬੋਲ ਫਿਰ, ਤੇਰੇ ਨਹੀਂ ਗੋਲਾ ਜਾ।
ਆਪਾਂ ਇੱਕ ਵਾਰੀ ਮਹਾ ਉਹ ਹੋਏ ਤੇ ਦੋਜੀਆਂ ਦੇ ਜਾ ਗਏ ਆ, ਕਿੰਨੇ ਵਜੇ ਆਏ ਤੇ।
ਮੱਥਾ ਟੇਕਦੇ ਤੇ ਜਾਂ ਲੋਕ। ਹਰੇਕ ਸਾਲ ਹੀ ਹੋ ਜਾਂਦਾ, ਐਤਕੀ ਵੀ ਉਹੀ ਕੁਛ ਹੈ। ਚਲੋ ਕੋਈ ਨਹੀਂ, ਹਰੇਕ ਆਮ ਦਿਨਾਂ ਵਰਗਾ ਦਿਨ ਹੈ। ਕੋਈ ਕਿਤੇ ਵੜਿਆ ਬੈਠਾ, ਕੋਈ ਕਿਤੇ ਵੜਿਆ ਬੈਠਾ।
ਉਹ ਚੈਨ ਜਿੱਧਰ ਵੀ ਤੂੰ।
ਇਹਦਾ ਓਕੇ ਕੰਮ, ਬੜੀ ਦਾ ਤਾਂ ਨਹੀਂ ਕੋਈ ਛੇੜਨਾ ਛੁੜਨਾ? ਬਸ ਠੀਕ ਆ, ਚੱਲਿਆ ਮੈਂ ਲੈ ਕੇ ਅੱਜ ਮੈਂ ਸਾਰਾ ਦਿਨ।
ਅੱਛਾ, ਉਹ ਨਾ ਕਰੀ।
ਹੈਂ? ਗੇਅਰ ਨਾ ਬਦਲੀ ਕਰ।
ਗੇਅਰ ਬਦਲੀ ਕਰ।
ਤੇ ਅੱਜ 10 ਕੁ ਕਿੱਲੇ ਤਾਂ ਵੱਢਣੇ ਆ ਆਪਣੇ, 5 ਕਿੱਲੇ ਵੱਢਣੇ ਆ ਪਿੰਡ 'ਚ ਦੂਜੀ ਮਸ਼ੀਨ ਨੇ, 5.5 ਤੇ 11, 11.5 ਕਿੱਲੇ ਵੱਢਣੇ ਆ ਮੈਂ। ਤੇ ਮੈਂ ਚੱਲਿਆ ਹੁਣ, 9:15 ਦਾ ਟਾਈਮ ਹੋ ਗਿਆ, ਮੈਂ ਹੁਣ ਨਿਕਲਣ ਲੱਗਿਆ ਇੱਥੋਂ ਘਰ ਤੋਂ। ਤੇ ਟਾਈਮ ਨਾਲ ਆਈਏ ਮੁੜ ਕੇ, ਹਨਾ, ਤੇ ਸੈਲੀਬ੍ਰੇਟ ਕਰਦੇ ਆ ਫਿਰ ਅੱਜ ਦੀਵਾਲੀ। ਸੋ ਮਹਿਤਾਬ ਦੀ ਪਹਿਲੀ ਦੀਵਾਲੀ ਹੈ। ਤੇ ਤਾਂ ਮੈਂ ਖਿਲਵਾਉਣਾ ਤੁਹਾਡੇ ਨਾਲ। ਪੁੱਤ, ਹੈਪੀ ਦੀਵਾਲੀ। ਹਾਂ, ਲਓ ਜੀ, ਪਹੁੰਚੇ ਹੋਏ ਆ ਛਿੰਦੇ ਕੋਲੇ। ਆਇਆ ਮੈਂ ਇਕੱਲਾ ਹੀ ਆ। ਮੈਂ ਵੀ ਅੱਜ ਚਾਹ ਪਾਣੀ ਤੈਨੂੰ ਪਿਲਾਉਣਾ ਪੈਣਾ। ਇਹ ਕਹਿੰਦਾ ਅੱਜੇ ਵੱਢਣੀ ਆ। ਮੈਂ ਚੱਲ ਫਿਰ ਚਲਾ ਮਸ਼ੀਨ। ਹੁਣ ਲਾਇਆ ਵਾ ਘੇਰਾ ਲਾ ਕੇ ਦੇਤਾ ਤਾਂ ਮੈਂ ਵੱਢ ਕਿੱਲਾ ਆਹ। ਹੁਣ ਗਾਹਾਂ ਨੂੰ ਇੱਕ ਡਰਾਈਵਰ ਹੋਰ ਹੋ ਗਿਆ ਰੈਡੀ, ਚਾਹ ਪਾਣੀ ਪਿਲਾਉਣ ਨੂੰ, ਰੋਟੀ ਰੂਟੀ ਖਿਲਾਉਣ ਨੂੰ। ਅੱਜ ਰੋਟੀ ਵੀ ਇਹੀ ਖਿਲਾਊਗਾ। ਤਕਰੀਬਨ ਟਾਈਮ ਹੋ ਗਿਆ 10:30 ਦਾ। ਰਗੜ ਤੇ 3 ਕੁ ਕਿੱਲੇ, ਚੌਥੇ ਚੱਲ ਰਹੀ ਆ ਹੁਣ। ਇਹਨੂੰ ਬੈਕ ਤੇ ਪਹਿਲਾ ਗੇਅਰ ਦੱਸਤਾ ਮੈਂ ਵੀ ਇੱਥੇ ਬੈਕ ਦਾ, ਇੱਥੇ ਪਹਿਲਾ। ਕਟਰ ਅਪ ਡਾਊਨ ਕਰਾਤਾ, ਦੋ ਗੇੜੇ ਨਾਲ ਹੋ ਕੇ ਲਵਾ ਤੇ ਮੁੜ ਕੇ ਇਕੱਲੇ ਨੂੰ ਹੀ ਛੱਡਤਾ। ਕਹਿੰਦਾ ਕੋਲ ਤਾਂ ਬਹਿ ਜਾ, ਮੈਂ ਨਹੀਂ ਚਲਾ। ਪਹਿਲਾਂ ਉਹ ਵੱਢਦੇ ਤੇ ਕੰਧ ਵਾਲਾ, ਮੈਂ ਕੰਧ ਵਾਲੇ ਤੋਂ ਗਾਹਾਂ ਕੱਢ ਲਿਆ ਮੈਂ ਤੈਨੂੰ ਗੁਰਦੁਆਰਾ ਸਾਹਿਬ ਤੋਂ। ਕਹਿੰਦਾ ਆਏਂ ਨਹੀਂ ਕਹਿੰਦਾ ਮਾਰਦਾ, ਮੈਂ ਵੱਜਦੀ ਹੁੰਦੀ ਹੈ ਕਈ ਵਾਰ। ਹੁਣ ਜਦੀ ਲੋ ਕਰ ਲੈਂਦਾ ਜਾਂ ਬੈਕ ਨੂੰ ਕਰਨੀ ਹੈ, ਪਹਿਲੇ ਨੂੰ ਹਲਕਾ ਜਿਹਾ ਹਾਈ ਕਰ ਲੈਂਦਾ। ਉਰੀ ਖੜਨ ਦੋ, ਇੱਥੇ ਉਹ, ਇੱਥੇ ਹੀ ਖੜਨ ਦੋ। ਉਰੀ ਪਾ ਦੇਣੇ, ਉਰੀ ਪਾ ਦੇਣੇ।
ਲਓ ਬਈ, ਹਰੇਕ ਦੀ ਤਰ੍ਹਾਂ ਦੀਵਾਲੀ ਦੇ ਗਿਫਟ ਭਾਗੇ ਚਾਚੇ ਉਹਨਾਂ ਨੂੰ। ਹਾਂ ਬਈ।
ਕਿਆ ਹਾਲ ਹੈ?
ਵਾਹ, ਵਧੀਆ। ਖੁਸ਼ ਆ?
ਹਾਂ।
ਅੱਛਾ। ਮੈਂ ਤਾਂ ਵਧੀਆ।
ਹੈਪੀ ਦੀਵਾਲੀ।
ਬੱਕਰਾ ਤਾਂ ਹੈ ਨਹੀਂ।
ਲਓ ਬਈ, ਹੋ ਗਏ ਗਿਫਟ ਪੂਰੇ? ਚੱਲ।